ਪਰਮਾਤਮਾ ਦੀ ਯਾਦ ਤੋਂ ਗਫਲਤ ਕਰਨੀ, ਬਸ ਇਹੀ ਗਮ ਹੈ, ਹੋਰ ਕੋਈ ਗਮ ਨਹੀਂ। ਪਰਮਾਤਮਾ ਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ, ਹੋਰ ਕੋਈ ਦੁੱਖ ਨਹੀਂ। ਇਹ ਸਾਰੇ ਦੁੱਖਾਂ ਦਾ ਮੂਲ ਹੈ, ਇਸੇ ਹੀ ਇੱਕ ਦੁੱਖ ਤੋਂ ਸਾਰੇ ਦੁੱਖ ਪੈਦਾ ਹੁੰਦੇ ਨੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਗਮ ਚੇ ਬਾਸ਼ਦ ਗਫਲਤ ਅਜ ਯਾਦੇ ਖੁਦਾ, ਚੀਸਤ ਸ਼ਾਦੀ ਖੁਸ਼ੀ ਕੀ ਹੈ ਯਾਦ ਆਂਬਾ ਮੁੰਤਹਾ। ਉਸ ਲਾ ਇੰਤਹਾ ਪਰਮਾਤਮਾ ਦੀ ਯਾਦ ਦੇ ਵਿੱਚ ਲੀਨ ਹੋ ਜਾਣਾ, ਬਸ ਇਹੀ ਖੁਸ਼ੀ ਹੈ, ਇਹੀ ਸ਼ਾਦੀ ਹੈ, ਇਹੀ ਸਭ ਤੋਂ ਵੱਡਾ ਆਨੰਦ ਹੈ। ਸਤਿਗੁਰੂ ਕਹਿੰਦੇ ਨੇ ਇਹ ਸੁਰਤ ਜੋ ਪ੍ਰਮਾਤਮਾ ਤੋਂ ਵਿਛੜੀ ਹੋਈ ਹੈ, ਇਹ ਜੋ ਵਿਛੋੜਾ ਹੈ, ਪਹਿਲਾ ਦੁੱਖ ਤੇ ਇਹ ਹੀ ਹੈ। ਇਹ ਇੱਕੋ ਹੀ ਦੁੱਖ ਅਨੇਕਾਂ ਦੁੱਖਾਂ ਨੂੰ ਜਨਮ ਦਿੰਦਾ ਹੈ। ਸਰੀਰਕ ਰੋਗ, ਮਾਨਸਿਕ ਰੋਗ, ਪਰਿਵਾਰਕ ਰੋਗ, ਆਰਥਿਕ ਰੋਗ, ਪਤਾ ਨਹੀਂ ਕਿਤਨੀ ਤਰ੍ਹਾਂ ਦੇ ਦੁੱਖਾਂ ਨੂੰ ਇਹ ਜਨਮ ਦਿੰਦਾ ਹੈ। ਮੂਲ ਰੋਗ ਇਹ ਹੀ ਹੈ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਦੂਸਰਾ ਰੋਗ ਹੈ ਤ੍ਰਿਸ਼ਨਾ। ਔਰ ਤ੍ਰਿਸ਼ਨਾ ਅਗਨ ਦੀ ਤਰ੍ਹਾਂ ਕਦੀ ਤ੍ਰਿਪਤ ਨਹੀਂ ਆਉਂਦੀ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ। ਤੀਸਰਾ ਦੁੱਖ ਹੈ ਜੰਮਣਾ ਮਰਨਾ, ਜੰਮਣਾ ਮਰਨਾ। ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨ ਭੋਲੇ ਦਾਰੂ ਲਾਏ। ਉਹ ਜੋ ਬੰਦਾ ਰੱਬ ਤੋਂ ਵਿਛੜਿਆ, ਇਹ ਮੂਲ ਰੋਗ, ਔਰ ਇਹ ਮੂਲ ਰੋਗ ਵੱਧਦੇ ਵੱਧਦੇ ਨੇ ਇੱਕ ਦਿਨ ਐਸਾ ਹੁੰਦਾ ਹੈ ਕਿ ਸਰੀਰ ਦੇ ਤਲ ਦੇ ਉੱਤੇ ਰੋਗ ਪੈਦਾ ਹੋ ਜਾਂਦੇ ਨੇ, ਪ੍ਰਗਟ ਹੋ ਜਾਂਦੇ ਨੇ। ਰੋਗਾਂ ਦੀ ਜੜ ਸਰੀਰ ਦੇ ਵਿੱਚ ਨਹੀਂ, ਉਹ ਗਹਿਰੇ ਤਲ ਦੇ ਵਿੱਚ, ਮਨ ਦੇ ਵਿੱਚ ਹੈ। ਉੱਥੋਂ ਇਹ ਸਾਰਾ ਸੰਤੁਲਨ ਡਾਵਾਂ ਡੋਲ ਹੋਇਆ ਹੈ। ਔਰ ਮਹਾਰਾਜ ਦੀ ਬਾਣੀ ਦਾ ਇਹ ਫਰਮਾਨ ਹੈ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਜਗਤ ਦੇ ਵਿੱਚ ਰੋਗ ਵਿਆਪਕ ਹੈ, ਭਿਅੰਕਰ ਰੋਗ ਵਿਆਪਕ ਹੈ। ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਅੰਨਮਈ ਕੋਸ਼, ਅਗਰ ਪਾਣੀ ਠੀਕ ਨਹੀਂ, ਅੱਜ ਦੇ ਯੁੱਗ ਦੇ ਵਿੱਚ ਅੰਨ ਪਾਣੀ ਠੀਕ ਹੋ ਗਿਆ, ਨਹੀਂ ਤੇ ਕਿਸੇ ਜ਼ਮਾਨੇ 'ਚ ਪਿੰਡਾਂ ਦੇ ਲੋਕ ਜੋੜਾਂ ਦਾ ਪਾਣੀ ਪੀਂਦੇ ਸਨ, ਉਹਨਾਂ ਨੂੰ ਨਾਰੂ ਹੋ ਜਾਂਦਾ ਸੀ, ਤਰ੍ਹਾਂ ਤਰ੍ਹਾਂ ਦੇ ਰੋਗ ਹੁੰਦੇ ਸਨ, ਪਾਣੀ ਫਿਲਟਰ ਸ਼ੁਦਾ ਨਹੀਂ ਹੁੰਦਾ ਸੀ। ਭੋਜਨ ਦੇ ਵਿੱਚ ਵੀ ਬੇਤਰਤੀਬੀ ਸੀ ਔਰ ਪਾਣੀ ਵੀ ਠੀਕ ਨਹੀਂ ਸੀ। ਸਾਰੀ ਦੁਨੀਆ ਦੇ ਵਿੱਚ ਜਿਹੜੇ ਰੋਗ ਸਨ ਉਹ ਅੰਨਮਈ ਕੋਸ਼, ਰੋਗ ਗਹਿਰੇ ਨਹੀਂ ਸਨ। ਇਹਨਾਂ ਨੂੰ ਕਹਿੰਦੇ ਨੇ ਆਹਾਰਕ ਰੋਗ। ਤਿੰਨ ਤਰ੍ਹਾਂ ਦੇ ਰੋਗ ਹੁੰਦੇ ਨੇ, ਆਹਾਰਕ ਰੋਗ, ਵਿਵਹਾਰਿਕ ਰੋਗ, ਕਰਮ ਰੋਗ। ਇਕਾਗਰਤਾ ਬਖਸ਼ਣੀ। ਆਹਾਰਕ ਰੋਗ ਦਾ ਇਲਾਜ ਹੈ, ਗਲਤ ਆਹਾਰ ਦੇ ਨਾਲ ਜੋ ਤਨ ਦੇ ਵਿੱਚ ਰੋਗ ਪੈਦਾ ਹੋ ਗਏ ਨੇ, ਸਹੀ ਆਹਾਰ ਦੇ ਨਾਲ ਉਹ ਦੂਰ ਹੋ ਸਕਦੇ ਨੇ।
ਵਿਵਹਾਰਿਕ ਰੋਗ, ਕੰਮ ਧੰਦੇ ਦੇ ਵਿੱਚ ਕੋਈ ਘਾਟਾ ਪੈ ਗਿਆ, ਠੀਕ ਹੋ ਸਕਦਾ, ਪਰ ਕਰਮ ਰੋਗ, ਜੈਸੇ ਜਨਮ ਤੋਂ ਕੋਈ ਨੇਤਰਹੀਣ ਹੈ, ਜਨਮ ਤੋਂ ਹੀ ਕੋਈ ਅਪੰਗ ਹੈ, ਜਾਂ ਉਹਦੀ ਮੁਫਲਸੀ ਬੜੀ ਮਿਹਨਤ ਕਰਨ ਦੇ ਬਾਵਜੂਦ ਵੀ ਦੂਰ ਨਹੀਂ ਹੋ ਰਹੀ ਔਰ ਵਿਘਨ ਤੇ ਵਿਘਨ ਹੈ, ਇਹਨੂੰ ਕਹਿੰਦੇ ਨੇ ਕਰਮ ਰੋਗ। ਕਰਮ ਰੋਗ ਦਾ ਕੋਈ ਇਲਾਜ ਨਹੀਂ, ਭੋਗੇ ਬਿਨ ਭਾਗੇ ਨਹੀਂ। ਪੂਰਬਲੋ ਕ੍ਰਿਤ ਕਰਮ ਨਹਿ ਮਿਟੇਰੀ ਘਰ ਗਹਿਣ, ਤਾਂ ਚੇ ਮੋ ਜਾਪੀ ਅਲੇ RAM ਚੇ ਨਾਮ। ਖੈਰ, ਇਹ ਅਲੱਗ ਸਬਜੈਕਟ ਹੈ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇੱਥੋਂ ਅੰਨਮਈ ਕੋਸ਼ ਰੋਗੀ ਹੋ ਜਾਂਦਾ ਹੈ ਅਗਰ ਪਾਣੀ ਠੀਕ ਨਹੀਂ, ਅੰਨ ਠੀਕ ਨਹੀਂ। ਅੱਜ ਸਾਰੀ ਦੁਨੀਆ ਵਿੱਚ ਅੰਨ ਪਾਣੀ ਠੀਕ ਹੋ ਗਿਆ ਕਰੀਬਨ ਕਰੀਬਨ। ਛੋਟੇ ਤੋਂ ਛੋਟੇ ਦੇਸ਼, ਪਿੰਡਾਂ ਦੇ ਵਿੱਚ ਵੀ ਪਾਣੀ ਫਿਲਟਰ ਸ਼ੁਦਾ ਜਾਂਦਾ ਹੈ, ਪਾਣੀ ਗੰਦਾ ਨਹੀਂ ਰਿਹਾ। ਹੁਣ ਸਰੀਰ ਵਿੱਚ ਅੰਨ ਪਾਣੀ ਕਰਕੇ ਰੋਗ ਨਹੀਂ ਪੈਦਾ ਹੁੰਦੇ, ਕਾਰਨ ਹੋਰ ਨੇ। ਅੰਨਮਈ ਕੋਸ਼ ਜੋ ਅੰਨ ਪਾਣੀ ਦੇ ਆਸਰੇ ਤੇ ਚੱਲਦਾ ਹੈ। ਦੂਸਰਾ ਸਰੀਰ ਪ੍ਰਾਣਮਈ ਕੋਸ਼, ਜਿਹਨੂੰ ਤਾਜ਼ੀ ਹਵਾ ਚਾਹੀਦੀ ਹੈ। ਅਗਰ ਹਰ ਵਕਤ ਮਨੁੱਖ ਬੰਦ ਹਵਾ ਵਿੱਚ ਰਹੇ ਔਰ ਤਾਜ਼ੀ ਹਵਾ ਨਾਲ ਉਸ ਦਾ ਸੰਬੰਧ ਨਾ ਜੁੜੇ, ਤਾਂ ਕਹਿੰਦੇ ਨੇ ਉਸ ਦਾ ਪ੍ਰਾਣਮਈ ਕੋਸ਼ ਰੋਗੀ ਹੋ ਜਾਏਗਾ, ਕਿਉਂਕਿ ਤਾਜ਼ੀ ਹਵਾ ਤੇ ਮਿਲੀ ਨਹੀਂ, ਉਹ ਵੀ ਇੱਕ ਖੁਰਾਕ ਹੈ। ਸਿਰਫ ਅੰਨ ਪਾਣੀ ਥੋੜੀ ਖੁਰਾਕ ਹੈ। ਅੰਨ ਪਾਣੀ ਸਥੂਲ ਸਰੀਰ ਜਿਹੜਾ ਮੋਟਾ ਸਰੀਰ ਹੈ, ਇਹਦੀ ਖੁਰਾਕ ਹੈ। ਇਸ ਦੇ ਥੱਲੇ ਇੱਕ ਸੂਖਸ਼ਮ ਸਰੀਰ ਹੈ, ਉਹਦੀ ਖੁਰਾਕ ਹਵਾ ਹੈ, ਉਹਨੂੰ ਹਵਾ ਚਾਹੀਦੀ ਹੈ, ਤਾਜ਼ੀ ਹਵਾ ਚਾਹੀਦੀ ਹੈ। ਲੇਕਿਨ ਇੱਕ ਹੋਰ ਸਰੀਰ ਹੈ ਮਨਮਈ ਕੋਸ਼, ਉਹਦੀ ਗਿਜ਼ਾ ਕੀ ਹੈ? ਜੋ ਤੁਸੀਂ ਕਥਾ ਸੁਣਦੇ ਪਏ ਹੋ, ਕੀਰਤਨ ਸੁਣਦੇ ਪਏ ਹੋ, ਇਸ ਅੰਨਮਈ ਕੋਸ਼ ਦੀ ਲੋੜ ਨਹੀਂ, ਇਹਦੇ ਨਾਲ ਪੇਟ ਨਹੀਂ ਭਰਨ ਲੱਗਾ, ਇਹਦੇ ਨਾਲ ਪਿਆਸ ਨਹੀਂ ਬੁਝਣ ਲੱਗੀ। ਅਗਰ ਭੁੱਖ ਤੇ ਪਿਆਸ ਇਹਦੇ ਨਾਲ ਹੀ ਮਿਟਦੀ ਤੇ ਗੁਰਦੁਆਰਿਆਂ ਦੇ ਵਿੱਚ ਲੰਗਰ ਚਲਾਉਣ ਦੀ ਲੋੜ ਨਹੀਂ ਸੀ, ਸੰਗਤ ਨਾਲ ਪੰਗਤ ਰੱਖਣ ਦੀ ਲੋੜ ਨਹੀਂ ਸੀ। ਪੰਗਤ ਇਸ ਵਾਸਤੇ ਹੈ ਅੰਨਮਈ ਕੋਸ਼ ਦੇ ਲੋੜਾਂ ਦੀ ਪੂਰਤੀ ਹੋਵੇ, ਸੰਗਤ ਇਸ ਵਾਸਤੇ ਹੈ ਮਨਮਈ ਕੋਸ਼ ਦੀ ਪੂਰਤੀ ਹੋਵੇ। ਇਹ ਕਥਾ ਕੀਰਤਨ ਮਨ ਲਈ ਹੈ, ਤਨ ਲਈ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ, ਇਹ ਮਨ ਦੀ ਸਾਧਨਾ ਹੈ। ਮਨ ਨੂੰ ਗੰਦੀ ਖੁਰਾਕ ਵੀ ਦਿੱਤੀ ਜਾ ਸਕਦੀ, ਜੈਸੇ ਕਈ ਪਸ਼ੂ ਗੰਦਾ ਪਾਣੀ ਪੀ ਕੇ ਵੀ ਆਪਣੀ ਪਿਆਸ ਬੁਝਾ ਲੈਂਦੇ ਨੇ, ਔਰ ਗੰਦੇ ਪਾਣੀ ਨਾਲ ਵੀ ਪਿਆਸ ਬੁਝ ਸਕਦੀ ਹੈ ਅਗਰ ਮਨੁੱਖ ਪੀਵੇ।
ਤੋ ਮਨ ਦੀ ਖੁਰਾਕ ਵੀ ਗੰਦੀ ਹੋ ਸਕਦੀ ਹੈ। ਕਥਾ ਕੀਰਤਨ ਦੀ ਥਾਂ ਤੇ ਮਨੁੱਖ ਗੰਦੇ ਨਾਵਲ ਪੜ੍ਹੇ, ਗੰਦਾ ਸਾਹਿਤ ਪੜ੍ਹੇ, ਫਹਿਸ਼ ਲਿਟਰੇਚਰ ਪੜ੍ਹੇ, ਗੰਦੇ ਦ੍ਰਿਸ਼ ਦੇਖੇ, ਗੰਦੀਆਂ ਗੱਲਾਂ ਸੁਣੇ। ਮਨ ਦੀ ਲੋੜ, ਮਨ ਨੂੰ ਕੁਛ ਨਾ ਕੁਛ ਤੇ ਚਾਹੀਦਾ, ਤੋ ਸਭ ਕੁਛ ਮਨ ਦੇ ਚ ਜਾਏਗਾ, ਮਨ ਰੋਗੀ ਹੋਵੇਗਾ। ਅੱਜ ਤੇ ਵਿਗਿਆਨ ਨੇ ਇਸ ਗੱਲ ਨੂੰ ਤਸਦੀਕ ਕਰ ਲਿਆ ਹੈ ਕਿ ਤਨ ਦੇ ਰੋਗ ਬਹੁਤ ਸਾਰੇ ਸਾਡੇ ਕਾਬੂ 'ਚ ਨੇ, ਇਸ ਸਦੀ ਦੇ ਵਿੱਚ ਮਾਨਸਿਕ ਰੋਗ ਵੱਧਦੇ ਜਾ ਰਹੇ ਨੇ। ਛੋਟੀ ਵੱਡੀਆਂ ਬਿਮਾਰੀ ਜੋ ਹੈ ਰੋਗਾਂ ਦੇ ਇਲਾਜ ਸਾਨੂੰ ਲੱਭ ਰਹੇ ਨੇ। ਮਾਨਸਿਕ ਰੋਗ, ਮਨ ਰੋਗੀ ਕਿਸ ਤਰ੍ਹਾਂ ਹੁੰਦਾ ਹੈ? ਗੰਦੇ ਵਿਚਾਰਾਂ ਨਾਲ, ਗੰਦੇ ਖਿਆਲਾਂ ਨਾਲ, ਗੰਦੇ ਦ੍ਰਿਸ਼ ਨਾਲ, ਗੰਦੇ ਬੋਲਾਂ ਨਾਲ। ਚਾਰੋਂ ਪਾਸੇ ਜੇ ਗੰਦੇ ਬੋਲ ਸੁਣਨ ਨੂੰ ਮਿਲਣ, ਵੇਖਣ ਨੂੰ ਗੰਦੇ ਦ੍ਰਿਸ਼ ਮਿਲਣ, ਸੁਣਨ ਨੂੰ ਗੰਦੇ ਬੋਲ ਮਿਲਣ, ਪੜ੍ਹਨ ਨੂੰ ਗੰਦੇ ਵਿਚਾਰ ਮਿਲਣ, ਦੇਖਣ ਨੂੰ ਗੰਦੇ ਦ੍ਰਿਸ਼ ਮਿਲਣ, ਤਾਂ ਮਨ ਤੇ ਰੋਗੀ ਹੋ ਜਾਏਗਾ। ਇਸ ਸਮੇਂ ਚਾਰੋਂ ਪਾਸੇ ਮੈਗਜ਼ੀਨ, ਸਾਹਿਤ, ਟੀਵੀ ਔਰ ਤਰ੍ਹਾਂ ਤਰ੍ਹਾਂ ਦੀ ਮਹਿਫਲਾਂ ਦੇ ਰਾਹੀਂ ਜੋ ਕੁਝ ਮਨੁੱਖ ਦੇ ਮਨ ਵਿੱਚ ਜਾ ਰਿਹਾ ਹੈ, ਨਿਰੀ ਗੰਦ ਹੈ, ਸਾਫ਼ ਸੁਥਰੀ ਕੋਈ ਚੀਜ਼ ਨਹੀਂ। ਇਸ ਸਦੀ ਦੇ ਵਿੱਚ ਕਹਿੰਦੇ ਨੇ ਮਨੁੱਖ ਦਾ ਮਨ ਜਿਤਨਾ ਰੋਗੀ ਹੈ ਪਹਿਲੇ ਕਤਈ ਨਹੀਂ ਸੀ। ਅੱਜ ਤੋਂ ਚੰਦ ਸਦੀਆਂ ਪਿੱਛੇ ਚਲੇ ਜਾਈਏ, ਕਹਿੰਦੇ ਨੇ ਬੰਦੇ ਦੀ ਸਮੱਸਿਆ ਸੀ ਤਨ ਦੇ ਰੋਗ। ਮਨ ਕਰਕੇ ਸੰਤੁਸ਼ਟ ਸੀ, ਉਹ ਮਨ ਕਰਕੇ ਪਵਿੱਤਰ ਸੀ, ਚੰਗੀ ਮਹਿਫਿਲ ਵਿੱਚ ਬੈਠਦਾ ਸੀ, ਚੰਗੀਆਂ ਗੱਲਾਂ ਸੁਣਦਾ ਸੀ, ਗੰਦੇ ਦ੍ਰਿਸ਼ ਦੇਖਣ ਨੂੰ ਨਹੀਂ ਸਨ, ਗੰਦਾ ਸਾਹਿਤ ਪੜ੍ਹਨ ਨੂੰ ਵੀ ਨਹੀਂ ਸੀ। ਹੁਣ ਤਨ ਦੇ ਬਹੁਤ ਸਾਰੇ ਰੋਗ ਕਾਬੂ 'ਚ, ਮਨ ਦੇ ਰੋਗ ਕਾਬੂ 'ਚ ਨਹੀਂ, ਮਨ ਰੋਗੀ ਹੋ ਗਿਆ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਜਿਹੜੇ ਆંકੜੇ ਪਿਛਲੇ ਦਿਨੀ ਮੈਨੂੰ ਪੜ੍ਹਨ ਨੂੰ ਮਿਲੇ ਕਿ ਹਰ 9 ਬੰਦਿਆਂ ਤੋਂ ਬਾਅਦ 10ਵਾਂ ਬੰਦਾ ਅਮਰੀਕਾ ਦੇ ਵਿੱਚ ਪਾਗਲ ਹੈ ਜਾਂ ਪਾਗਲ ਹੋਣ ਦੀ ਹਾਲਤ ਦੇ ਵਿੱਚ। ਯੂਰਪ ਦੇ ਦੇਸ਼ਾਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਅੰਦਾਜ਼ਨ ਕਿਧਰੇ 5% ਕਿਧਰੇ 6% ਬੰਦੇ ਪਾਗਲ ਨੇ, 100 ਪਿੱਛੇ 5 ਕਿਧਰੇ 6 ਪਾਗਲ ਨੇ। ਪਾਗਲਾਂ ਦੀ ਤਾਦਾਦ ਬਦਕਿਸਮਤੀ ਹਿੰਦੁਸਤਾਨ ਦੇ ਵਿੱਚ ਵੀ ਵੱਧਦੀ ਜਾ ਰਹੀ ਹੈ। ਪਹਿਲੇ ਸਾਰੇ ਭਾਰਤ ਦੇ ਵਿੱਚ 2-3 ਪਾਗਲਖਾਨੇ ਸਨ, ਰਾਂਚੀ, ਬਰੇਲੀ ਤੇ ਆਗਰੇ ਦੇ ਵਿੱਚ। ਅੱਜ ਹਰ ਸ਼ਹਿਰ ਦੇ ਵਿੱਚ ਹੈ, ਹਰ ਵੱਡੇ ਸ਼ਹਿਰ ਦੇ ਵਿੱਚ ਪਾਗਲਖਾਨਾ ਹੈ ਅੱਜ, ਔਰ ਸਾਰੇ ਭਰੇ ਪਏ ਨੇ। ਮੈਨੂੰ ਇੱਕ ਡਾਕਟਰ ਨੇ ਅਮਰੀਕਾ ਦੇ 3-4 ਪਾਗਲਖਾਨੇ ਦਿਖਾਏ ਵੀ ਇੱਥੇ ਪਾਗਲਾਂ ਦਾ ਟ੍ਰੀਟਮੈਂਟ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਅਸੀਂ ਕਿਵੇਂ ਉਹਨਾਂ ਦਾ ਇਲਾਜ ਕਰਦੇ ਹਾਂ।
ਪਿੰਗਲਵਾੜੇ ਦੇ ਵਿੱਚ ਵੀ ਇੱਕ ਪੋਰਸ਼ਨ ਐਸਾ ਸੀ ਜਿਸ ਦੇ ਸਿਰਫ ਪਾਗਲ ਹੀ ਪਾਗਲ ਸਨ। ਸਿਰਫ ਪਾਗਲਾਂ ਦਾ ਉੱਥੇ ਰਹਿਣ ਸਹਿਣ ਕੀਤਾ ਜਾਂਦਾ ਸੀ, ਪਾਗਲਾਂ ਦੀ ਦੇਖ ਰੇਖ। ਸਾਰੀ ਦੁਨੀਆ 'ਚ ਇਹਨਾਂ ਦੀ ਤਾਦਾਦ ਵੱਧਦੀ ਜਾਂਦੀ ਹੈ ਮਾਨਸਿਕ ਰੋਗੀਆਂ ਦੀ। ਕਾਰਨ ਗੰਦਾ ਲਿਟਰੇਚਰ ਪੜ੍ਹਦੇ ਪਏ ਨੇ, ਗੰਦੇ ਦ੍ਰਿਸ਼ ਇਹ ਟੀਵੀ ਤੇ ਦੇਖਦੇ ਪਏ ਨੇ, ਗੰਦਾ ਸਾਹਿਤ ਇਹ ਪੜ੍ਹਦੇ ਪਏ ਨੇ, ਗੰਦੀ ਮਹਿਫਲਾਂ ਦੇ ਵਿੱਚ ਬੈਠ ਕੇ ਗੰਦ ਸੁਣਦੇ ਪਏ ਨੇ, ਤਾਂ ਮਨ ਰੋਗੀ ਹੋ ਗਿਆ। ਔਰ ਇੱਕ ਦਫਾ ਮਨ ਰੋਗੀ ਹੋ ਜਾਏ, ਮਨ ਆਪਣਾ ਸੰਤੁਲਨ ਗਵਾ ਬੈਠੇ, ਐਸਾ ਬੰਦਾ ਕਬੂਲ ਵੀ ਨਹੀਂ ਕਰਦਾ ਕਿ ਮੈਂ ਮਨ ਕਰਕੇ ਰੋਗੀ ਹਾਂ। ਤਨ ਕਰਕੇ ਕੋਈ ਰੋਗੀ ਕਬੂਲ ਕਰ ਲੈਂਦਾ, ਮੈਨੂੰ ਇਹ ਤਕਲੀਫ ਹੈ, ਮੇਰਾ ਸਿਰ ਦੁਖਦਾ ਹੈ, ਜਾਂ ਮੈਨੂੰ ਬੁਖਾਰ ਹੈ, ਜਾਂ ਮੈਨੂੰ ਇਹ ਪੀੜਾ ਹੈ। ਲੇਕਿਨ ਮਨ ਕਰਕੇ ਵਿਕਾਰੀ ਬੰਦਾ, ਮਨ ਕਰਕੇ ਰੋਗੀ ਬੰਦਾ ਕਬੂਲ ਵੀ ਕਰਨ ਨੂੰ ਤਿਆਰ ਨਹੀਂ। ਕਿਸੇ ਵੀ ਪਾਗਲ ਨੇ ਅੱਜ ਤੱਕ ਨਹੀਂ ਮੰਨਿਆ ਕਿ ਮੈਂ ਪਾਗਲ ਹਾਂ। ਫਰਕ ਸਿਰਫ ਇਤਨਾ ਹੈ, ਕੋਈ ਛੋਟਾ ਪਾਗਲ ਹੈ, ਕੋਈ ਬਹੁਤ ਵੱਡਾ ਪਾਗਲ ਹੈ। ਥੋੜੇ ਜਿਹੀਆਂ ਸਤਸੰਗੀਆਂ ਨੂੰ ਛੋੜ ਕੇ ਬਾਕੀ ਦੁਨੀਆ ਪਾਗਲ ਹੈ, ਇਹ ਵੀ ਮੈਂ ਅਰਜ਼ ਕਰ ਰਿਹਾ। ਅਗਰ ਕਿਸੇ ਦਾ ਕ੍ਰੋਧ ਸੀਮਾ ਤੋਂ ਵੱਧ ਗਿਆ, ਕਿਸੇ ਦੀ ਵਾਸ਼ਨਾ ਸੀਮਾ ਤੋਂ ਵੱਧ ਗਈ ਹੈ, ਕਿਸੇ ਦਾ ਲੋਭ ਸੀਮਾ ਤੋਂ ਵੱਧ ਗਿਆ, ਪਾਗਲ ਹੀ ਔਰ ਕੀ ਹੈ। ਸਤਿਗੁਰੂ ਤੇ ਕਹਿੰਦੇ ਨੇ ਅਗਰ ਲੋਭ ਸੀਮਾ ਤੋਂ ਵਧਿਆ ਹੋਇਆ ਹੈ, ਇਹ ਪਾਗਲ ਕੁੱਤਾ ਹੈ, ਪਾਗਲ ਮਨੁੱਖ ਨਹੀਂ ਹੈ, ਪਾਗਲ ਕੁੱਤਾ ਹੈ। ਜਿਉ ਕੂਕਰ ਹਰ ਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ। ਜਿਉ ਕੂਕਰ ਹਲਕਾਇਆ, ਹਲਕਾ ਕੁੱਤਾ, ਪਾਗਲ ਕੁੱਤਾ। ਪਾਗਲ ਕੁੱਤਾ ਤੇ ਉਹਨੂੰ ਵੀ ਵੱਢਣ ਲੱਗ ਪੈਂਦਾ ਜਿਸ ਨੇ ਪਾਲਿਆ ਹੋਵੇ, ਮਾਲਕ ਨੂੰ ਵੀ ਕੱਟਦਾ ਹੈ, ਕਿਸੇ ਦਾ ਵੀ ਲਿਹਾਜ਼ ਨਹੀਂ। ਭਇਓ ਲੋਭ ਸੰਗ ਹੋਰਾ, ਕਿਸੇ ਨੂੰ ਲੋਭ ਪਾਗਲ ਕਰ ਦਿੰਦਾ ਹੈ, ਕਿਸੇ ਨੂੰ ਵਾਸਨਾ ਪਾਗਲ ਕਰ ਦਿੰਦੀ ਹੈ, ਔਰ ਕਿਸੇ ਨੂੰ ਹੰਕਾਰ ਪਾਗਲ ਕਰ ਦਿੰਦਾ ਹੈ। ਔਰ ਫਿਰ ਹੰਕਾਰ ਦੀ ਤ੍ਰਿਪਤੀ ਨਾ ਹੋਵੇ, ਵਾਸਨਾ ਦੀ ਤ੍ਰਿਪਤੀ ਨਾ ਹੋਵੇ, ਲੋਭ ਦੀ ਤ੍ਰਿਪਤੀ ਨਾ ਹੋਵੇ, ਤਾਂ ਕ੍ਰੋਧ। ਮੂਲ ਰੋਗ ਤਿੰਨ ਨੇ ਮਨ ਦੇ, ਕਾਮ, ਲੋਭ ਤੇ ਅਹੰਕਾਰ। ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ। ਵਿਦਵਾਨ ਇਹਨਾਂ ਦੋਹਾਂ ਨੂੰ ਇਹਨਾਂ ਤਿੰਨਾਂ ਦੀ ਛਾਇਆ ਮੰਨਦੇ ਨੇ, ਮੂਲ ਰੋਗ ਨਹੀਂ ਮੰਨਦੇ ਕ੍ਰੋਧ ਨੂੰ। ਮੂਲ ਰੋਗ ਮੋਹ ਨੂੰ ਨਹੀਂ ਮੰਨਦੇ। ਮੂਲ ਰੋਗ ਕੀ? ਅਹੰਕਾਰ, ਲੋਭ ਔਰ ਵਾਸ਼ਨਾ, ਕਾਮ। ਜਿਸ ਤੋਂ ਹੰਕਾਰ ਦੀ ਪੂਰਤੀ ਹੋ ਜਾਏ, ਜਿਹੜਾ ਹੰਕਾਰ ਨੂੰ ਪੱਠੇ ਪਾਵੇ, ਉਸ ਤੇ ਮੋਹ ਆਉਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ, ਕ੍ਰੋਧ ਆ ਜਾਂਦਾ ਹੈ।
ਜਿਹੜਾ ਲੋਭ ਦੀ ਪੂਰਤੀ ਕਰ ਦੇਵੇ, ਲੋਭ ਨੂੰ ਪੱਠੇ ਪਾ ਦੇਵੇ, ਉਸ ਤੇ ਮੋਹ ਆਉਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਜਿਹੜਾ ਵਾਸ਼ਨਾ ਦੀ ਪੂਰਤੀ ਕਰ ਦੇਵੇ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ, ਉਸ ਤੇ ਮੋਹ ਆਉਂਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਕ੍ਰੋਧ ਤੇ ਮੋਹ ਉਕਸਾਹਟ ਨਾਲ ਪੈਦਾ ਹੋਣਗੇ। ਬਾਕੀ ਇਹ ਤਿੰਨ ਹਰ ਵਕਤ ਮਨੁੱਖ ਦੇ ਅੰਦਰ ਆਉਂਦੇ ਨੇ, ਹੰਕਾਰ, ਲੋਭ, ਕਾਮ। ਸੋਚਣੀ ਦੇ ਚਾਹੁੰਦੇ ਨੇ, ਮਨ ਦੇ ਫੁਰਨਿਆਂ ਦੇ ਚਾਹੁੰਦੇ ਨੇ। ਜਿਸੇ ਤਨ ਦੇ ਸਵਾਸ ਪਏ ਚੱਲਦੇ ਨੇ, ਨਬਜ਼ ਪਈ ਚੱਲਦੀ ਹੈ, ਮਨ ਦੇ ਚ ਹੰਕਾਰ ਚੱਲ ਰਿਹਾ, ਔਰ ਕੀ ਹੈ? ਮਨ ਦੇ ਚ ਲੋਭ ਚੱਲ ਰਿਹਾ ਹੈ, ਮਨ ਦੇ ਚ ਵਾਸਨਾ ਚੱਲ ਰਹੀ ਹੈ, ਔਰ ਕੀ ਹੈ? ਜਿਸ ਤੋਂ ਪੂਰਤੀ ਹੋ ਜਾਏਗੀ ਉਹ ਪਿਆਰਾ ਲੱਗੇਗਾ, ਜਿਸ ਨੇ ਰੋਕ ਖੜੀ ਕਰ ਦਿੱਤੀ ਉਸ ਤੇ ਕ੍ਰੋਧ ਆਵੇਗਾ। ਕ੍ਰੋਧ ਤੇ ਮੋਹ ਇਹ ਛਾਇਆ ਦੀ ਤਰ੍ਹਾਂ ਇਹਨਾਂ ਤਿੰਨਾਂ ਦੇ ਨਾਲ ਰਹਿੰਦੇ। ਔਰ ਜੇ ਕ੍ਰੋਧ ਪੈਦਾ ਹੋ ਗਿਆ ਹੈ ਤਾਂ ਕਹਿੰਦੇ ਨੇ ਕ੍ਰੋਧ ਵਕਤੀ ਪਾਗਲਪਨ ਹੈ ਔਰ ਪਾਗਲਪਨ ਅਸਥਾਈ ਕ੍ਰੋਧ ਹੈ। ਇਸ ਦਾ ਬੜਾ ਲੰਬਾ ਚੌੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਿਖੇੜਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਤਮ ਗਿਆਨ ਤੇ ਹਨ, ਪਰ ਇਹ ਮਨੋਵਿਗਿਆਨ ਵੀ ਹੈ ਔਰ ਇਹ ਵਿਗਿਆਨ ਵੀ ਹੈ, ਪ੍ਰਕਿਰਤੀ ਦੀ ਖੋਜ ਵੀ ਹੈ। ਇੱਥੇ ਕਲਾ ਵੀ ਹੈ, ਸੰਗੀਤ, ਗੀਤ, ਜ਼ਿੰਦਗੀ ਦੇ ਹਰ ਪਹਿਲੂ ਦੀ, ਹਰ ਪਹਿਲੂ ਦਾ ਗਿਆਨ ਮੌਜੂਦ ਹੈ। ਕਿਸੇ ਵੀ ਪੱਖ ਤੋਂ ਮਨੁੱਖ ਖੋਜ ਕਰੇ। ਤਾਂ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਕ੍ਰੋਧ ਵਕਤੀ ਪਾਗਲਪਨ ਹੈ, ਪਾਗਲਪਨ ਅਸਥਾਈ ਕ੍ਰੋਧ ਹੈ। ਜਿੱਥੇ ਕ੍ਰੋਧ ਟਿਕ ਗਿਆ, ਪਾਗਲ ਹਰ ਵਕਤ ਕ੍ਰੋਧ ਵਿੱਚ ਉਬਲਿਆ ਰਹਿੰਦਾ ਹੈ। ਔਰ ਫਿਰ ਬਦਕਿਸਮਤੀ ਇਹ ਹੈ ਕਿ ਕਿਸੇ ਨੇ, ਕਿਸੇ ਵੀ ਮਾਨਸਿਕ ਰੋਗੀ ਨੇ ਅੱਜ ਤੱਕ ਕਬੂਲ ਨਹੀਂ ਕੀਤਾ ਕਿ ਮੈਂ ਰੋਗੀ ਹਾਂ। ਇਸ ਸੰਬੰਧ ਵਿੱਚ ਇੱਕ ਘਟਨਾ ਮੈਨੂੰ ਚੇਤੇ ਆ ਗਈ। ਸੰਨ 61 ਦੀ ਗੱਲ ਹੈ। ਆਗਰੇ ਦਾ ਨਵਾਂ ਪਾਗਲਖਾਨਾ ਬਣ ਕੇ ਤਿਆਰ ਹੋਇਆ। ਉਹਦੀ ਬਿਲਡਿੰਗ ਪੁਰਾਣੀ ਛੋਟੀ ਪੈ ਗਈ, ਪਾਗਲਾਂ ਦੀ ਤਾਦਾਦ ਵੱਧ ਗਈ, ਤਾਂ ਇੱਕ ਬਹੁਤ ਵੱਡੀ ਨਵੀਂ ਬਿਲਡਿੰਗ ਬਣਾਈ ਗਈ, ਮੈਂਟਲ ਹਸਪੀਟਲ ਬਹੁਤ ਵੱਡਾ ਜੀਟੀ ਰੋਡ ਤੇ ਬਣਾਇਆ ਗਿਆ। ਰੱਬ ਦੀ ਨੇਤ ਉਸ ਵਕਤ ਦੇ ਪ੍ਰਾਈਮ ਮਿਨਿਸਟਰ ਪੰਡਤ ਜਵਾਹਰ ਲਾਲ ਨਹਿਰੂ ਤੋਂ ਉਸ ਦਾ ਉਦਘਾਟਨ ਕਰਾਇਆ ਗਿਆ। ਉਸ ਨੂੰ ਬੁਲਾਇਆ ਗਿਆ ਵੀ ਤੁਸੀਂ ਆ ਕੇ ਉਦਘਾਟਨ ਕਰੋ। ਕਹਿੰਦੇ ਨੇ ਉਹ ਪਹੁੰਚੇ। ਉਦਘਾਟਨ ਕਰਨ ਤੋਂ ਬਾਅਦ ਜਿਹੜੇ ਮਰੀਜ਼ ਸਨ, ਜਿਹੜੇ ਪਾਗਲ ਸਨ ਨਾ, ਉਹਨਾਂ ਨਾਲ ਉਹਨਾਂ ਦਾ ਤਾਰੁਫ਼ ਵੀ ਕਰਾਇਆ ਗਿਆ। ਇੱਕ ਪਾਗਲ ਐਸਾ ਸੀ ਜੋ ਤਾਮਿਲਨਾਡੂ ਤੋਂ ਸੀ ਔਰ ਬੜਾ ਚੋਟੀ ਦਾ ਕਵੀ, ਬਹੁਤ ਵੱਡਾ ਲਿਖਾਰੀ, ਕਈ ਕਿਤਾਬਾਂ ਦਾ ਲਿਖਾਰੀ, ਬੜਾ ਅਜ਼ੀਮ ਚਿੰਤਕ, ਬਹੁਤ ਗਹਿਰਾ ਦਾਰਸ਼ਨਿਕ ਫਿਲਾਸਫਰ, ਲੇਕਿਨ ਪਾਗਲ ਹੋ ਗਿਆ, ਸੰਤੁਲਨ ਗਵਾ ਬੈਠਾ।
ਜਦ ਡਾਕਟਰਾਂ ਨੇ ਪੰਡਿਤ ਨਹਿਰੂ ਨੂੰ ਕਿਹਾ ਇਹ ਦਾਰਸ਼ਨਿਕ ਹੈ, ਚਿੰਤਕ ਹੈ, ਕਵੀ ਹੈ, ਇਹਦੀਆਂ ਇਤਨੀਆਂ ਕਿਤਾਬਾਂ ਨੇ, ਬਹੁਤ ਸਿਆਣਾ ਮਨੁੱਖ ਹੈ, ਪਾਗਲ ਹੋ ਗਿਆ, ਸੰਤੁਲਨ ਖੋ ਬੈਠਾ ਹੈ। ਕਹਿੰਦੇ ਤੇ ਨਹਿਰੂ ਨੂੰ ਵੀ ਤਰਸ ਆਇਆ। ਉਸਨੇ ਸੁਤੇ ਸਿੱਧ ਉਸ ਨਾਲ ਗੁਫ਼ਤਗੂ ਵੀ ਸ਼ੁਰੂ ਕੀਤੀ, ਬਈ ਤੇਰਾ ਨਾਮ ਕੀ ਹੈ ਔਰ ਕਿੰਨੇ ਕੁ ਬੱਚੇ ਨੇ, ਕਿੱਥੋਂ ਆਇਆ? ਉਸ ਵਿਚਾਰੇ ਨੇ ਇਸ ਦਾ ਕੋਈ ਸਹੀ ਸਹੀ ਜਵਾਬ ਦੇ ਦਿੱਤਾ। ਸੁਤੇ ਸਿੱਧੀ ਡਾਕਟਰ ਵੀ ਹੈਰਾਨ, ਲੇਕਿਨ ਹੈਗਾ ਪਾਗਲ ਸੀ, ਸੰਤੁਲਨ ਖੋਈ ਬੈਠਾ ਸੀ। ਜੈਸੇ ਸਭ ਕੁਝ ਪੁੱਛ ਕੇ ਤਾਂ ਹੁਣ ਨਹਿਰੂ ਕੋਲ ਇਤਨਾ ਹੀ ਟਾਈਮ ਸੀ, ਉਹ ਚੱਲ ਪੈਣਾ, ਤਾਂ ਉਸ ਪਾਗਲ ਨੇ ਬਾਂਹ ਪਕੜ ਲਈ, ਆਖਿਆ ਮੇਰਾ ਸਭ ਕੁਝ ਪੁੱਛ ਲਿਆ, ਤੂੰ ਕੌਣ ਹੈ, ਤੁਸੀਂ ਕਿਸ ਤਰ੍ਹਾਂ ਆਏ ਇੱਥੇ, ਤੁਸੀਂ ਕੌਣ ਹੋ? ਉਹਨੇ ਸੁੱਤੇ ਸਿੱਧ ਕਹਿ ਦਿੱਤਾ, ਮੈਂ ਪੰਡਿਤ ਜਵਾਹਰ ਲਾਲ ਨਹਿਰੂ ਹਾਂ, ਇਸ ਦੇਸ਼ ਦਾ ਪ੍ਰਾਈਮ ਮਿਨਿਸਟਰ। ਪਤਾ ਉਸਨੇ ਕੀ ਆਖਿਆ? ਕਹਿੰਦਾ ਕੋਈ ਗੱਲ ਨਹੀਂ, ਤੁਸੀਂ 2-3 ਮਹੀਨੇ ਇੱਥੇ ਰਹੋ, ਬਿਲਕੁਲ ਠੀਕ ਹੋ ਜਾਓਗੇ, ਬਿਲਕੁਲ ਠੀਕ ਹੋ ਜਾਓਗੇ, ਕਿਉਂਕਿ ਇੱਥੇ ਜਿਹੜਾ ਵੀ ਆਂਦਾ ਨਹਿਰੂ ਤੋਂ ਘੱਟ ਤੇ ਹੈ ਕੋਈ ਨਹੀਂ। ਕਦੀ ਪਾਗਲ ਨੇ ਨਹੀਂ ਕਬੂਲ ਕੀਤਾ ਕਿ ਮੈਂ ਪਾਗਲ ਹਾਂ, ਔਰ ਪਾਗਲ ਕਬੂਲ ਕਰ ਲਵੇ ਕਿ ਮੈਂ ਪਾਗਲ ਹਾਂ ਤੇ ਯਕੀਨ ਜਾਣੋ ਪਾਗਲ ਨਹੀਂ ਹੈ। ਕਿਸੇ ਮੂਰਖ ਨੇ ਅੱਜ ਤੱਕ ਕਬੂਲ ਨਹੀਂ ਕੀਤਾ ਕਿ ਮੈਂ ਮੂਰਖ ਹਾਂ। ਅਗਰ ਕੋਈ ਮੂਰਖ ਕਬੂਲ ਕਰ ਲਵੇ ਕਿ ਮੈਂ ਮੂਰਖ ਹਾਂ ਤੇ ਸਿਆਣਾ ਹੋ ਗਿਆ। ਗਲਤੀ ਕਰਕੇ ਕੋਈ ਨਹੀਂ ਮੰਨਦਾ ਕਿ ਮੈਂ ਗਲਤੀ ਕੀਤੀ ਹੈ, ਅਗਰ ਉਹ ਮੰਨ ਲਵੇ ਤੇ ਸੁਧਾਰ ਹੋ ਜਾਂਦਾ ਹੈ, ਔਰ ਉਹ ਸਿਆਣਾ ਹੈ, ਉਹ ਪਾਗਲ ਨਹੀਂ ਹੈ। ਇੱਕੋ ਇਹ ਰੋਗ ਹੈ ਪਾਗਲਪਨ ਦਾ ਕਿ ਰੋਗੀ ਇਸ ਰੋਗ ਨੂੰ ਮੰਨਣ ਨੂੰ ਵੀ ਤਿਆਰ ਨਹੀਂ। ਇਹ ਸਦੀ ਮਾਨਸਿਕ ਰੋਗੀਆਂ ਨਾਲ ਭਰਦੀ ਜਾ ਰਹੀ ਹੈ। ਕਾਰਨ ਗੰਦਾ ਸਾਹਿਤ ਪੜ੍ਹਨ ਨੂੰ ਮਿਲ ਰਿਹਾ, ਗੰਦੇ ਦ੍ਰਿਸ਼ ਦੇਖਣ ਨੂੰ ਮਿਲ ਰਹੇ ਨੇ, ਗੰਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ। ਇਹ ਸਾਰੀ ਮਨ ਦੀ ਖੁਰਾਕ ਹੈ। ਗੁਰਦੁਆਰੇ ਤੇ ਹੁਣ ਕੋਈ ਵਿਰਲਾ ਹੀ ਆਉਂਦਾ ਨਾ। ਮੈਂ ਇੰਡੀਆ ਦੇ ਜਦ ਸਫ਼ਰ ਕਰਦਾ, ਪਲੇਨ ਦੇ, ਟ੍ਰੇਨ ਦੇ, ਬੱਸਾਂ ਦੇ, ਦੇਖ ਕੇ ਹੈਰਾਨਗੀ ਹੁੰਦੀ ਹੈ, ਹਰ ਬੰਦਾ ਕੁਛ ਨਾ ਕੁਛ ਤੇ ਪੜ੍ਹਦਾ ਹੈ, ਤੇ ਸਾਰਿਆਂ ਦੇ ਹੱਥਾਂ 'ਚ ਬਸ ਗੰਦੇ ਮੈਗਜ਼ੀਨ ਹੁੰਦੇ ਨੇ, ਫਿਲਮੀ ਕਹਾਣੀਆਂ ਦੇ ਕੋਈ ਰਿਸਾਲੇ, ਮੈਗਜ਼ੀਨ, ਜਾਂ ਗੰਦਾ ਫੈਸ਼ ਲਿਟਰੇਚਰ, ਗੰਦੇ ਨਾਵਲ। ਕਿਸੇ ਦੇ ਹੱਥ 'ਚ ਨਾ ਕੋਈ ਗੀਤਾ ਹੁੰਦੀ ਹੈ, ਨਾ ਕੋਈ ਕੁਰਾਨ ਸ਼ਰੀਫ, ਨਾ ਕਿਸੇ ਦੇ ਹੱਥ 'ਚ ਸੁੰਦਰ ਗੁਟਕਾ। ਕੌਣ ਪੜ੍ਹਦਾ ਹੈ ਧਰਮ ਨੂੰ? ਧਰਮ ਦੀਆਂ ਕਿਤਾਬਾਂ ਕੌਣ ਪੜ੍ਹਦਾ ਹੈ? ਤੁਸੀਂ ਸਫ਼ਰ ਕਰਦੇ ਹੋ, ਲੋਕਾਂ ਦੇ ਹੱਥਾਂ 'ਚ ਦੇਖ ਲਓ, ਸਾਰੀ ਦੁਨੀਆ ਵਿੱਚ ਜੋ ਕੁਝ ਪੜ੍ਹਿਆ ਜਾ ਰਿਹਾ ਹੈ ਬਹੁਤ ਗੰਦ ਪੜ੍ਹਿਆ ਜਾ ਰਿਹਾ ਹੈ, ਔਰ ਦੁਨੀਆ ਭਰ ਦੇ ਟੀਵੀ ਆਪਣੇ ਦ੍ਰਿਸ਼ ਪੇਸ਼ ਕਰ ਰਹੇ ਨੇ, ਬਹੁਤ ਗੰਦੇ ਪੇਸ਼ ਕਰ ਰਹੇ ਨੇ। ਇਹ ਸਭ ਕੁਝ ਮਨ ਦੇ 'ਚ ਜਾ ਰਿਹਾ ਹੈ।
ਇਸ ਸਦੀ ਵਿੱਚ ਮਨੁੱਖ ਦੇ ਮਨ ਨੂੰ ਤੰਦਰੁਸਤ ਰੱਖਣਾ ਬੜਾ ਔਖਾ ਹੋ ਗਿਆ ਹੈ। ਹਰ ਪਾਸੇ ਗੰਦੇ ਦ੍ਰਿਸ਼ ਦੇਖਣ ਨੂੰ ਮਿਲਦੇ ਨੇ, ਗੰਦ ਸੁਣਨ ਨੂੰ ਮਿਲਦਾ ਹੈ, ਗੰਦ ਪੜ੍ਹਨ ਨੂੰ ਮਿਲਦਾ ਹੈ, ਕਿਉਂਕਿ ਸਭ ਕੁਝ ਮਨ ਵਿੱਚ ਜਾਏਗਾ, ਮਾਨਸਿਕ ਰੋਗ ਤੇ ਵਧਣਗੇ। ਮਨ ਦੀ ਖੁਰਾਕ ਕੀ ਹੈ? ਵਿਚਾਰ। ਇਹ ਕਥਾ, ਇਹ ਕੀਰਤਨ, ਮੈਂ ਫਿਰ ਅਰਜ਼ ਕਰਾਂ, ਅੰਨਮਈ ਕੋਸ਼ ਦੀ ਲੋੜ ਨਹੀਂ ਹੈ। ਅਗਰ ਲੋੜ ਹੁੰਦੀ ਤਾਂ ਫਿਰ ਲੰਗਰ ਚਲਾਉਣ ਦੀ ਲੋੜ ਨਹੀਂ ਸੀ। ਇਸ ਕਥਾ ਨਾਲ ਹੀ ਪੇਟ ਭਰ ਜਾਂਦਾ, ਇਸ ਕੀਰਤਨ ਦੇ ਨਾਲ ਹੀ ਪਿਆਸ ਮਿਟ ਜਾਂਦੀ, ਨਾ ਪਾਣੀ ਦੀ ਲੋੜ ਨਾ ਅੰਨ ਦੀ ਲੋੜ ਨਹੀਂ। ਇਹ ਕਥਾ ਕੀਰਤਨ ਮਨ ਦੀ ਲੋੜ ਹੈ, ਤਨ ਦੀ ਲੋੜ ਨਹੀਂ ਹੈ। ਮਨ ਤੀਸਰਾ ਸਰੀਰ ਹੈ, ਮਨਮਈ ਕੋਸ਼। ਇਹਨੂੰ ਵਿਚਾਰ ਚਾਹੀਦੇ ਨੇ, ਇਹਨੂੰ ਗਿਆਨ ਚਾਹੀਦਾ ਹੈ, ਇਹਨੂੰ ਸੂਝ ਸਮਝ ਚਾਹੀਦੀ। ਇਸ ਦੇ ਅੰਦਰ ਪ੍ਰਸ਼ਨ ਪੈਦਾ ਹੁੰਦੇ ਨੇ, ਇਹ ਚੀਜ਼ ਕੀ ਹੈ, ਇਹ ਕਿਉਂ ਹੈ, ਇਹ ਇਸ ਦੀ ਭੁੱਖ ਹੈ। ਜਿਸ ਤਰ੍ਹਾਂ ਕਿਸੇ ਦੇ ਅੰਦਰ ਭੋਜਨ ਦੀ ਭੁੱਖ ਨਾ ਪੈਦਾ ਹੋਵੇ ਤਾਂ ਸਮਝ ਲੈਣਾ ਉਹ ਤਨ ਰੋਗੀ ਹੈ। ਭੁੱਖ ਦਾ ਨਾ ਲੱਗਣਾ ਰੋਗ ਦੀ ਪਹਿਚਾਣ ਹੈ। ਤੇ ਕਿਸੇ ਦੇ ਮਨ ਦੇ ਅੰਦਰ ਪ੍ਰਮਾਤਮਾ ਦੀ ਭੁੱਖ ਨਾ ਪੈਦਾ ਹੋਵੇ, ਈਸ਼ਵਰ ਦੀ ਭੁੱਖ ਨਾ ਪੈਦਾ ਹੋਵੇ, ਸਮਝ ਲੈਣਾ ਇਹ ਮਨ ਰੋਗੀ, ਔਰ ਕੁਝ ਨਹੀਂ, ਨਿਰੇ ਰੋਗੀ ਹੈ, ਇਹ ਤੇ ਰੋਗੀ ਹੋ ਗਿਆ। ਭੋਜਨ ਦੀ ਭੁੱਖ ਨਹੀਂ, ਤਨ ਰੋਗੀ ਹੈ। ਭਜਨ ਦੀ ਭੁੱਖ ਨਹੀਂ, ਮਨ ਰੋਗੀ ਹੈ। ਤਨ ਦੇ ਤਲ ਤੇ ਕੋਈ ਕੋਈ ਰੋਗੀ ਹੋਵੇਗਾ, ਸਾਰੇ ਰੋਗੀ ਨਹੀਂ ਹੁੰਦੇ, ਪਰ ਮਨ ਦੇ ਤਲ ਤੇ ਸਤਿਗੁਰੂ ਕਹਿੰਦੇ ਨੇ, ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਜੇ ਮਨ ਨੂੰ ਦੇਖਦੇ ਹਾਂ ਤੇ ਸਾਰਿਆਂ ਦੇ ਰੋਗੀ। ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਮਨ ਦੀ ਖੁਰਾਕ ਹੈ ਕਥਾ, ਕੀਰਤਨ, ਮਹਾਂਪੁਰਖਾਂ ਦਾ ਸਤਸੰਗ, ਸਾਧੂ ਦੀ ਸੰਗਤ, ਗੁਰੂ ਦੀ ਸੰਗਤ, ਕਥਾ ਕੀਰਤਨ ਦੀ ਸੰਗਤ, ਧਰਮ ਗ੍ਰੰਥਾਂ ਦੀ ਸੰਗਤ, ਚੰਗੀ ਸੰਗਤ, ਚੰਗਾ ਸੁਣਨ ਨੂੰ ਮਿਲੇ, ਚੰਗਾ ਪੜ੍ਹਨ ਨੂੰ ਮਿਲੇ, ਚੰਗਾ ਦੇਖਣ ਨੂੰ ਮਿਲੇ, ਤਾਂ ਇਹ ਸਭ ਕੁਝ ਜੋ ਮਨ ਵਿੱਚ ਜਾਏਗਾ, ਮਨ ਤੰਦਰੁਸਤ ਹੋਵੇਗਾ। ਚੌਥਾ ਸਰੀਰ ਹੈ ਵਿਗਿਆਨਮਈ ਕੋਸ਼। ਇਸ ਦੀ ਖੁਰਾਕ ਕੀ ਹੈ? ਹਰ ਵਕਤ ਆਪਣਾ ਹੋਸ਼ ਸਾਧਨਾ, ਧਿਆਨ ਸਾਧਨਾ। ਬੋਲਣ ਲੱਗਿਆਂ ਹੋਸ਼, ਖਾਣ ਲੱਗਿਆਂ ਹੋਸ਼, ਪੀਣ ਲੱਗਿਆਂ ਹੋਸ਼, ਜਪ ਕਰਨ ਲੱਗਿਆਂ ਹੋਸ਼, ਸਾਵਧਾਨੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ।
ਆਨੰਦਮਈ ਕੋਸ਼। ਪੰਜ ਕੋਸ਼ ਨੇ: ਅੰਨਮਈ ਕੋਸ਼, ਪ੍ਰਾਣਮਈ ਕੋਸ਼, ਮਨਮਈ ਕੋਸ਼, ਵਿਗਿਆਨਮਈ ਕੋਸ਼, ਆਨੰਦਮਈ ਕੋਸ਼। ਤਨ ਨੂੰ, ਅੰਨਮਈ ਕੋਸ਼ ਨੂੰ ਨਿਰਮਲ ਪਾਣੀ ਮਿਲੇ, ਸਵੱਛ ਭੋਜਨ ਮਿਲੇ ਤੇ ਲੋੜ ਅਨੁਸਾਰ ਖਾਧਾ ਜਾਏ ਤਾਂ ਅੰਨਮਈ ਕੋਸ਼ ਤੰਦਰੁਸਤ ਰਹਿੰਦਾ ਹੈ, ਠੀਕ ਰਹਿੰਦਾ ਹੈ। ਤਾਜ਼ੀ ਹਵਾ ਵੀ ਮਿਲਦੀ ਰਹੇ ਮਨੁੱਖ ਨੂੰ, ਸਵੱਛ ਹਵਾ ਮਿਲਦੀ ਰਹੇ। ਬਹੁਤ ਵੱਡੇ ਵੱਡੇ ਸ਼ਹਿਰਾਂ 'ਚ ਔਰ ਖਾਸ ਕਰਕੇ ਭਾਰਤ ਦੇ ਬਹੁਤ ਵੱਡੇ ਵੱਡੇ ਸ਼ਹਿਰਾਂ 'ਚ ਅੱਜ ਤਾਜ਼ੀ ਹਵਾ ਲੱਭਣੀ ਵੀ ਔਖੀ ਹੋ ਗਈ ਹੈ। ਕੁਝ ਹੋਰ ਸ਼ਹਿਰਾਂ ਦੇ ਵਿੱਚ ਵੀ ਜਿਨ੍ਹਾਂ ਦੀ ਆਬਾਦੀ ਬਹੁਤ ਸੰਘਣੀ ਹੋ ਗਈ ਹੈ। ਮੈਂ ਤੇ ਦੇਖ ਹੈਰਾਨ ਹਾਂ, ਛੋਟੇ ਛੋਟੇ ਮੁਲਕਾਂ ਦੀ ਵੀ ਇਤਨੀ ਆਬਾਦੀ ਨਹੀਂ। ਕੋਈ ਮੁਲਕ 30 ਲੱਖ ਦੀ ਆਬਾਦੀ ਦਾ, ਕਿਧਰੇ 4 ਲੱਖ ਦੀ ਆਬਾਦੀ ਹੈ। ਸਿਰਫ ਦਿੱਲੀ ਦੀ ਆਬਾਦੀ 1 ਕਰੋੜ ਹੋ ਗਈ ਹੈ, ਸਿਰਫ ਇੱਕ ਸ਼ਹਿਰ ਦੀ ਆਬਾਦੀ। ਕਲਕੱਤੇ ਦੀ ਆਬਾਦੀ 1 ਕਰੋੜ ਤੋਂ ਅੱਗੇ ਚਲੀ ਗਈ ਹੈ। 1 ਕਰੋੜ ਤੋਂ ਵੱਧ ਇਸ ਵਕਤ ਬੰਬੇ ਦੀ ਆਬਾਦੀ ਹੋ ਗਈ ਹੈ। ਚਾਰੋਂ ਪਾਸੇ ਭੀੜ, ਤੰਗ ਗਲੀਆਂ ਔਰ ਤੰਗ ਮਕਾਨਾਂ ਦੇ ਵਿੱਚ ਰਹਿਣਾ ਜਿੱਥੇ ਤਾਜ਼ੀ ਹਵਾ ਉਪਲਬਧ ਨਹੀਂ, ਮੁਯੱਸਰ ਨਹੀਂ, ਤਾਂ ਪ੍ਰਾਣਮਈ ਕੋਸ਼ ਰੋਗੀ ਹੋ ਜਾਂਦਾ ਹੈ। ਅਗਰ ਚੰਗੇ ਵਿਚਾਰ ਉਪਲਬਧ ਨਹੀਂ ਤਾਂ ਮਨ ਰੋਗੀ ਹੋ ਜਾਂਦਾ ਹੈ, ਮਾਨਸਿਕ ਰੋਗ। ਅਗਰ ਧਿਆਨ ਸਾਧਨਾ ਨਹੀਂ, ਜਪ ਨਹੀਂ, ਤਾਂ ਵਿਗਿਆਨਮਈ ਕੋਸ਼ ਰੋਗੀ ਹੋ ਜਾਂਦਾ ਹੈ। ਮੈਂ ਅਰਜ਼ ਕਰਾਂ, ਅਗਰ ਤਾਜ਼ੀ ਹਵਾ ਹੈ ਤਾਂ ਪ੍ਰਾਣਮਈ ਕੋਸ਼ ਤੰਦਰੁਸਤ ਹੈ। ਚੰਗੇ ਵਿਚਾਰ ਪੜ੍ਹਨ, ਦੇਖਣ ਤੇ ਸੁਣਨ ਨੂੰ ਮਿਲ ਰਹੇ ਨੇ ਤਾਂ ਮਨ ਤੰਦਰੁਸਤ ਹੋ ਜਾਂਦਾ ਹੈ। ਔਰ ਧਿਆਨ ਸਾਧਨਾ, ਇਹ ਖੁਰਾਕ ਜੇ ਕਿਧਰੇ ਮਿਲ ਜਾਏ ਰਹੀ ਹੈ ਚੌਥੇ ਸਰੀਰ ਨੂੰ, ਤਾਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਂਦੀ, ਵਾਕ ਸਤਿਆ ਮਿਲ ਜਾਂਦੀ ਹੈ, ਹੱਥਾਂ ਦੇ ਵਿੱਚ ਬਰਕਤ ਆ ਜਾਂਦੀ ਹੈ, ਪੈਰਾਂ ਦੇ ਵਿੱਚ ਕ੍ਰਾਂਤੀ ਆ ਜਾਂਦੀ, ਬੜੀ ਕੁਛ ਹੈ ਉਸ ਦੇ ਵਿੱਚ। ਔਰ ਕਿਧਰੇ ਆਤਮਾ ਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ, ਸੁਰਤ ਸ਼ਬਦ ਦੇ ਚ ਲੀਨ ਹੋ ਗਈ, ਜੁੜ ਗਿਆ ਹੈ, ਤਾਂ ਉੱਥੇ ਪਰਮ ਆਨੰਦ ਪ੍ਰਗਟ ਹੋ ਜਾਂਦਾ ਹੈ। ਪਰਮ ਆਨੰਦ ਪ੍ਰਗਟ ਨਹੀਂ ਹੋਇਆ, ਅਜੇ ਉਸ ਨੂੰ ਸਹੀ ਖੁਰਾਕ ਨਹੀਂ ਮਿਲੀ। ਰਿੱਧ ਸਿੱਧ ਪ੍ਰਗਟ ਨਹੀਂ ਹੋਈ, ਅਜੇ ਵਿਗਿਆਨਮਈ ਕੋਸ਼ ਨੂੰ ਸਹੀ ਖੁਰਾਕ ਜੋ ਹੈ ਮੁਯੱਸਰ ਨਹੀਂ ਹੋਈ। ਔਰ ਮਨ ਰੋਗੀ ਹੈ ਤਾਂ ਇਹਨੂੰ ਖੁਰਾਕ ਠੀਕ ਨਹੀਂ ਮਿਲੀ। ਪ੍ਰਾਣਮਈ ਕੋਸ਼ ਰੋਗੀ ਹੈ, ਇਹਨੂੰ ਤਾਜ਼ੀ ਹਵਾ ਨਹੀਂ ਮਿਲੀ। ਅੰਨਮਈ ਕੋਸ਼ ਰੋਗੀ ਹੈ, ਇਹਨੂੰ ਅੰਨ ਪਾਣੀ ਠੀਕ ਨਹੀਂ ਮਿਲਿਆ। ਇਹ ਸਰੀਰ ਵੀ ਪੰਜ ਨੇ। ਮੈਂ ਫਿਰ ਅਰਜ਼ ਕਰਾਂ, ਮਨ ਮੱਧ ਦੇ ਵਿੱਚ ਹੈ, ਦੋ ਸਰੀਰ ਇੱਕ ਪਾਸੇ, ਦੋ ਇੱਕ ਪਾਸੇ, ਵਿਚਕਾਰ ਹੈ ਮਨ। ਇਹ ਪਾਗਲ ਹੋ ਗਿਆ, ਸਾਰੀ ਦੁਨੀਆ ਦੇ ਵਿੱਚ ਪਾਗਲਪਣਾ ਵੱਧਦਾ ਜਾ ਰਿਹਾ।
ਨਾ ਚੰਗੇ ਖਿਆਲ, ਨਾ ਚੰਗੇ ਦ੍ਰਿਸ਼, ਨਾ ਚੰਗਾ ਪੜ੍ਹਨਾ, ਨਾ ਚੰਗੀ ਸੰਗਤ। ਤੋ ਮਨ ਨੇ ਤੇ ਜੋ ਹੈ ਰੋਗੀ ਹੋਣਾ ਹੈ, ਪਾਗਲਪਨ ਜੋ ਹੈ ਅਸਵਾਰ ਹੋਣਾ ਹੈ। ਤੋ ਮੈਂ ਅਰਜ਼ ਕਰਾਂ, ਇਹ ਪੰਜ ਸਰੀਰ ਨੇ, ਜਿੱਥੇ ਸਾਰਾ ਬ੍ਰਹਿਮੰਡ ਪੰਜ ਤੱਤਾਂ ਦਾ ਇਕੱਠ ਹੈ, ਸਰੀਰ ਪੰਜ ਤੱਤ ਦਾ ਪੁਤਲਾ ਹੈ, ਉੱਥੇ ਸਰੀਰ ਵੀ ਪੰਜ ਨੇ। ਔਰ ਜਿੱਥੇ ਸਰੀਰ ਪੰਜ ਨੇ, ਉੱਥੇ ਸਰੀਰ ਨੂੰ ਪ੍ਰਮਾਤਮਾ ਨੇ ਗਿਆਨ ਇੰਦਰੇ ਵੀ ਪੰਜ ਦਿੱਤੇ ਨੇ। ਕੁਛ ਵੇਖ ਕੇ ਗਿਆਨ ਲੈਂਦੇ ਹਾਂ, ਸੁਣ ਕੇ ਗਿਆਨ ਲੈਂਦੇ ਹਾਂ, ਔਰ ਚੱਖ ਕੇ ਗਿਆਨ ਲੈਂਦੇ ਹਾਂ, ਸਪਰਸ਼ ਕਰਕੇ ਗਿਆਨ ਲੈਂਦੇ ਹਾਂ, ਸੁੰਘ ਕੇ ਗਿਆਨ ਲੈਂਦੇ ਹਾਂ, ਸੁਗੰਧੀ ਹੈ, ਦੁਰਗੰਧੀ ਹੈ। ਪੰਜ ਗਿਆਨ ਇੰਦਰੇ ਨੇ, ਪੰਜ ਰਸ ਨੇ, ਪੰਜ ਕਰਮ ਇੰਦਰੇ ਨੇ। ਔਰ ਇਸੇ ਤਰੀਕੇ ਦੇ ਨਾਲ ਬੰਦੇ ਦੇ ਮੂਲ ਵਿਕਾਰ ਵੀ ਪੰਜ ਨੇ। ਇਸ ਪੰਜ ਤੱਤ ਦੇ ਪੁਤਲੇ ਦੀ ਝੋਲੀ 'ਚ ਗੁਰੂ ਨਾਨਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਗੁਰੂ ਨਾਨਕ ਦੀ ਦਸਵੀਂ ਜੋਤ ਨੇ ਪਾਈਆਂ ਨੇ ਪੰਜ ਬਾਣੀਆਂ ਤੇ ਪੰਜ ਕਕਾਰ। ਇਹ ਪੰਜ ਬਾਣੀਆਂ ਅਧਿਆਤਮਿਕ ਮੰਡਲ ਦੀਆਂ ਪੰਜ ਸਟੇਜਾਂ ਨੇ। ਜਪ ਜਾਪ ਸਵਈਏ ਚੌਪਈ ਆਨੰਦ, ਜਪ ਜਾਪ ਸਵਈਏ ਚੌਪਈ ਆਨੰਦ। ਇਹਨਾਂ ਪੰਜਾਂ ਦੀ ਵਜ਼ਾਹਤ ਮੈਂ ਕੱਲ੍ਹ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਾਂਗਾ। ਜਪ ਜਾਪ ਸਵਈਏ ਚੌਪਈ ਆਨੰਦ, ਫਿਰ ਪੰਜ ਕਕਾਰ। ਹੈਰਾਨਗੀ ਹੁੰਦੀ ਹੈ, ਨਿਤਨੇਮ ਚਾਰ ਬਾਣੀਆਂ ਦਾ ਦੇ ਸਕਦੇ ਸਨ, ਛੇ ਦਾ ਦੇ ਸਕਦੇ ਸਨ, ਪੰਜ ਕਿਉਂ? ਕਿਉਂਕਿ ਸਤਿਗੁਰੂ ਨੂੰ ਦਿਸ ਰਿਹਾ ਸੀ ਜੋੜ ਤੇ ਸਾਰਾ ਪੰਜਾਂ ਦਾ ਹੈ, ਖੇਡ ਤੇ ਸਾਰੀ ਪੰਜਾਂ ਦੀ ਹੈ। ਪੰਜ ਤੱਤ ਦਾ ਪੁਤਲਾ, ਪੰਜ ਸ਼ਰੀਰਾਂ ਦਾ ਜੋੜ, ਪੰਜ ਕਰਮ ਇੰਦਰੀਆਂ ਦੀ ਖਾਣ, ਪੰਜ ਗਿਆਨ ਇੰਦਰੀਆਂ ਦਾ ਜੋੜ, ਪੰਜ ਵਿਕਾਰਾਂ ਦੀ ਇਹ ਮੂਰਤੀ, ਪੰਜ ਰਸਾਂ ਦੀ ਇਹ ਖਾਣ। ਸਤਿਗੁਰ ਅਧਿਆਤਮਿਕ ਮੰਡਲ ਦੀਆਂ ਵੀ ਪੰਜ ਸਟੇਜਾਂ ਮੰਨਦੇ ਨੇ। ਗੁਰੂ ਨਾਨਕ ਨੇ ਜਪਜੀ ਸਾਹਿਬ ਦੇ ਵਿੱਚ ਵੀ ਪੰਜ ਖੰਡ ਮੰਨੇ ਨੇ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ, ਸੱਚ ਖੰਡ।